ਗਾਇਜ਼, ਹੁਣੀ ਕੁਝ ਹੋਇਆ ਬਾਹਰ, ਕੁਝ ਭੱਜਿਆ ਗਿਆ। ਅੱਛਾ, ਉਹ ਭੱਜਿਆ ਗਿਆ ਨੇ। Hello guys, welcome to my new vlog. ਤੇ ਅੱਜ ਹੈਗਾ ਗਾ ਸੰਡੇ, ਇਸ ਕਰਕੇ ਅਸੀਂ ਸਵੇਰੇ ਉੱਠਣ ਸਾਰ ਜਿਹੜੇ ਹੈਗੇ ਆਪਣੇ ਬਾਲ ਧੋ ਲਏ ਸੀਗੇ। ਤੇ ਮੰਮਾ ਨੇ ਅੱਜ ਸਾਨੂੰ ਹਨਾ, ਮੈਂ ਕੱਲ੍ਹ ਹੀ ਆਰਡਰ ਲਾਤਾ ਸੀ ਮੰਮਾ ਨੂੰ ਕਿ ਸਾਨੂੰ ਆਲੂ ਵਾਲੀ ਪਰੌਂਠੀ ਜਿਹੜੀ ਉਹ ਬਣਾ ਕੇ ਦਿਓ ਸਵੇਰੇ, ਕਿਉਂਕਿ ਉਹ ਵਧੀਆ ਲੱਗਦਾ। ਇਸ ਕਰਕੇ ਮੰਮਾ ਨੇ ਸਾਨੂੰ ਉਹੀ ਬਣਾ ਕੇ ਦਿੱਤੀ ਸੀ, ਅਸੀਂ ਉਹੀ ਖਾਧੀ ਹੈਗੀ। ਤੇ ਹੁਣ ਹੋ ਗਿਆ ਲੰਚ ਦਾ ਟਾਈਮ। ਮੰਮਾ ਕੀ ਦੋਗੇ ਦੱਸੋ? ਅੱਜ ਸੰਡੇ ਹੈ।
ਗੋਭੀ ਦੀ ਸਬਜ਼ੀ।
ਗੋਭੀ ਦੀ ਸਬਜ਼ੀ, ਚਲੋ ਫਿਰ ਵੀ ਠੀਕ ਹੀ ਹੈ। ਵੈਸੇ ਤਾਂ ਅੱਜ ਪਾਪਾ ਸਵੇਰੇ ਉਹ ਪਕੌੜੀਆਂ ਲੈ ਕੇ ਆਏ ਸੀ, ਮੈਨੂੰ ਲੱਗਾ ਕਿ ਪਕੌੜੀਆਂ ਬਣਨਗੀਆਂ, ਕਿਉਂਕਿ ਪਕੌੜੀਆਂ ਮੈਨੂੰ ਜਮਾ ਨਹੀਂ ਪਸੰਦ ਹੈਗੀਆਂ, ਇਸ ਕਰਕੇ ਸ਼ੁਕਰ ਹੈ ਗੋਭੀ ਵੀ ਬਣੀ ਹੈ। ਹਾਂ, ਮੰਮਾ ਨੂੰ ਰੋਟੀ ਬਣਾ ਲੈਂਦੇ, ਤੂੰ ਟੀਵੀ ਦੇਖ ਲਾ। ਆ ਜਾ। ਆਇਆ, ਬਿਸਕੁਟ ਦੀ ਜਗ੍ਹਾ ਡਾਈਸ ਖਾਣ ਲੱਗਿਆ ਸੀ ਸਿੱਧੂ। ਆ ਜਾ, ਆ ਜਾ, ਮੈਂ ਅੰਦਰ ਰੱਖ ਦਿੰਨੀ ਹਾਂ, ਤੂੰ ਅੰਦਰ ਖੇਲ ਲੈ, ਠੀਕ ਹੈ? ਗਾਈਜ਼, ਬਾਹਰ ਹੋ ਰਹੇ ਨੇਗੇ ਬੱਦਲ, ਦੇਖੋ ਇਧਰੋਂ ਕਾਲੇ ਕਾਲੇ ਜਿਹੜੇ ਹੈਗੇ ਆ ਰਹੇ ਨੇਗੇ। ਲੰਚ ਤਾਂ ਕਰ ਲਿਆ ਸੀ, ਗੋਭੀ ਦੀ ਸਬਜ਼ੀ ਬਣੀ ਸੀ, ਉਹ ਮੈਂ ਖਾ ਲਿਆ ਸੀਗਾ। ਤੇ ਮੈਂ ਬਾਹਰ ਦੇਖਣ ਆਈ, ਮੈਂ ਕਿ ਇੱਕਦਮ ਹੀ ਹਨੇਰਾ ਜਿਹਾ ਕਿਉਂ ਹੋਈ ਜਾਂਦਾ, ਤੇ ਦੇਖਿਆ ਬੱਦਲ ਹੈ। ਹੁਣੀ ਦੇਖੋ ਕਣੀ ਜਿਹੜੀ ਹੈਗੀ ਆ ਮੇਰੇ ਮੱਥੇ ਤੇ ਡਿੱਗੀ ਹੈਗੀ। ਮੀਂਹ ਪੈਣਾ ਮੈਨੂੰ ਲੱਗਦਾ ਸ਼ੁਰੂ ਹੋ ਗਿਆ ਹੈ। ਮੀਂਹ ਪੈਣਾ ਸ਼ੁਰੂ ਹੋ ਗਿਆ, ਜਿਹੜੇ ਤੁਪਕੇ ਨੇ ਉਹ ਡਿੱਗਣ ਲੱਗ ਗਏ ਨੇਗੇ। ਤੇ ਹੁਣ ਆਪਾਂ ਚੱਲਦੇ ਅੰਦਰ ਆ ਤੌਲੀਏ ਲੈ ਕੇ, ਤੇ ਆ ਲੈ ਜੰਨੇ ਅੰਦਰ, ਨਹੀਂ ਤੇ ਇੱਥੇ ਸਾਰੇ ਜਿਹੜੇ ਆ ਗਿੱਲੇ ਹੋ ਜਾਣਗੇ। ਆ ਜਾਓ, ਆ ਜਾਓ, ਆ ਜਾਓ। ਗਾਈਜ਼, ਹੁਣੀ ਕੁਛ ਹੋਇਆ ਬਾਹਰ, ਕੁਛ ਭੱਜਿਆ ਗਿਆ। ਅੱਛਾ, ਉਹ ਭੱਜੀਆਂ ਗਈਆਂ ਨੇ, ਦੇਖੋ ਤਿੰਨ ਚਾਰ ਗਾਵਾਂ ਕਿਵੇਂ ਭੱਜੀਆਂ ਗਈਆਂ। ਮੈਂ ਕਿਹਾ ਪਤਾ ਨਹੀਂ ਇੰਨੀ ਤੇਜ਼ ਕੌਣ ਭੱਜਿਆ ਗਿਆ। ਕੀ ਹੋ ਗਿਆ ਇੱਧਰ ਸਿੱਧੂ? ਉਹ ਦੇਖ ਇੰਨੀ ਤੇਜ਼ ਭੱਜ ਕੇ ਗਏ ਨੇ ਉਹ, ਉਹਦੇ ਹਲੇ ਵੀ ਭੱਜੀ ਹੋਈ ਜਾਂਦੇ ਨੇ ਜਿਵੇਂ ਉਹਨਾਂ ਦਾ ਕੋਈ ਐਗਜ਼ਾਮ ਰਹਿ ਗਿਆ ਹੁੰਦਾ। ਕਿੰਨੇ ਸਾਰੇ ਨੇ ਉਹ, ਲੜ ਪਏ, ਲੜ ਪਏ। ਸਿੱਧੂ ਅੰਦਰ ਹੀ ਆ ਜਾ, ਇਹਨਾਂ ਦਾ ਕੀ ਪਤਾ ਵਾਪਸ ਹੀ ਆ ਜਾਣ। ਚਲ ਚਲ ਅੰਦਰ ਹੀ ਚਲ, ਇੱਧਰ ਹੀ ਨਾ ਆ ਜਾਣ। ਮੈਨੂੰ ਤਾਂ ਡਰ ਵੀ ਬਹੁਤ ਲੱਗਦਾ ਇਹਨਾਂ ਤੋਂ, ਸਪੈਸ਼ਲੀ ਢੱਠਿਆਂ ਤੇ ਡੌਗੀਆਂ ਤੋਂ ਮੈਨੂੰ ਜ਼ਿਆਦਾ ਡਰ ਲੱਗਦਾ, ਹੋਰ ਭਾਵੇਂ ਕਿਸੇ ਚੀਜ਼ ਤੋਂ ਘੱਟ ਹੀ ਲੱਗਦਾ ਹੈਗਾ। ਆ ਜਾ ਅੰਦਰ, ਮੀਂਹ ਵੀ ਪਈ ਜਾਂਦਾ, ਆ ਜਾ।
ਇਹ ਦੇਖ ਲਓ, ਪਰ ਗਾਣਾ ਕੁਲਸੇ ਤੇ ਨਾ ਕੰਧ ਤੇ ਠੰਡੀ।
ਅੱਛਾ, ਗਾਂ ਗੁੱਸੇ 'ਚ ਕੰਧ ਟੱਪ ਜਾਂਦੀ ਹੈ, ਤਾਂ ਹੀ ਕਹਿੰਦੀ ਅੰਦਰ ਬਹਿ ਜਾ ਚੁੱਪਚਾਪ। ਗਾਈਜ਼, ਹੁਣ ਮੈਂ ਕਰਦੀ ਹੈਗੀ ਆਪਣਾ ਹੋਮਵਰਕ। ਗਾਈਜ਼, ਮੇਰਾ ਹੋਮਵਰਕ ਹੋ ਗਿਆ ਤੇ ਇਹਨਾਂ ਨੂੰ ਮੈਂ ਲੈ ਕੇ ਆਈ ਹੈਗੀ ਇੱਥੇ ਬਾਹਰ ਬਰਾਂਡੇ ਦੇ ਵਿੱਚ ਕਿ ਵੀ ਇਹ ਥੋੜਾ ਜਿਹਾ ਖੇਲ ਲੈਣਗੇ ਨਾ। ਅਭੀ ਤਾਂ ਬਿਮਾਰੀ ਹੋਈ ਪਈ ਹੈ, ਦੇਖੋ ਇਹਨੂੰ ਬੁਖਾਰ ਚੜਿਆ ਹੋਇਆ। ਓਏ ਆ ਜਾਓ ਬਾਹਰ ਖੇਲਣਾ ਗਲੀ 'ਚ, ਆ ਜਾਓ ਸਾਰੇ। ਮੰਮਾ, ਅਸੀਂ ਗਲੀ 'ਚ ਖੇਲਦੇ ਹਾਂ। ਮੈਨੂੰ ਇੱਕ ਜਾਣਾ ਕੁਰਸੀ ਲਿਆ ਕੇ ਦਿਓ ਮੈਨੂੰ। ਪਾਪਾ, ਆ ਕੀ ਮੇਰੇ ਸਾਈਕਲ ਤੇ ਤੁਸੀਂ ਆਟਾ ਲੈਣ ਜਾ ਰਹੇ?
ਤੂੰ
ਬਸ ਜਾ ਰਿਹਾ ਹੈਗਾ, ਸਕੂਟਰੀ ਥੋੜਾ ਤੇਲ ਪਵਾਉਣ ਵਾਲਾ, ਖਤਮ ਹੀ ਹੋਇਆ ਪਿਆ, ਲੈ ਕੇ ਆਉਣ ਵਾਲਾ ਸੀ।
ਅੱਛਾ, ਸਕੂਟਰੀ 'ਚ ਤੇਲ ਪਵਾਉਣਾ ਨੇ।
ਓਏ ਆ ਤਾਂ ਕਰੋ ਪਰਾਂ।
ਛੋਟੀ ਛੋਟੀ ਕਿਵੇਂ ਕੁਰਸੀਆਂ ਟਕਾਈਆਂ ਹੋਈਆਂ ਨੇ, ਸਾਈਡ ਕਰ ਲਓ। ਹਾਂ, ਕੱਪੜੇ ਬਦਲ ਕੇ ਆਇਆ ਦੇਖ ਲਓ ਖੇਡਣ ਵਾਸਤੇ।
ਉਹ ਚੱਲ ਮੈਂ ਕਿਹਾ ਇਹ ਕੀ ਆਉਣਾ, ਥੋੜੀ ਦੂਰੀ ਜਾ ਕੇ ਆਉਣਾ, ਬਸ ਆ ਗਿਆ ਮੈਂ।
ਮੰਮੀ ਨੇ ਕਿਹਾ ਵੀ ਬਦਲਣਾ।
ਠੀਕ ਹੈ ਠੀਕ ਹੈ, ਅਸੀਂ ਉਹਨੇ ਬੈਠੇ ਇੱਥੇ। ਉਹ ਮੇਰੀ ਗੱਲ ਸੁਣ ਲਓ, ਜੇ ਕੋਈ ਢਿੱਠਾ ਜਾਂ ਡੌਗੀ ਦਿਖਿਆ ਨਾ, ਅੰਦਰ ਵੜ ਜਾਇਓ, ਠੀਕ ਹੈ? ਜੇ ਕਾਓ ਡੌਗੀ ਕੋਈ ਆਇਆ। ਮਾਰ ਸਿੱਧੂ ਬਾਲ, ਮਾਰ ਮਾਰ, ਲੈ ਮਾਰੀ ਤਾਂ ਹੈ ਨੀ ਗੀ। ਹੁਣ ਮਾਰ ਜ਼ੋਰ ਦੀ। ਲੈ ਇੱਧਰ ਕਿੱਧਰ ਮਾਰੀ ਇਹਨਾਂ, ਉੱਧਰ ਸਿੱਧਾ ਮਾਰਨਾ।
ਦੀਦੀ ਹਮੇਸ਼ਾ ਹੀ ਉੱਧਰ ਮਾਰਦਾ ਵਾ।
ਪੁੱਠੀ ਹੋਈ ਮਾਰਦਾ ਇਹ ਬਾਲ।
ਇਹਦੇ ਕਿਹੜਾ ਰਵੀ ਪਾਣੀ ਹਮੇਸ਼ਾ ਹੀ ਉੱਧਰ ਮਾਰਦਾ।
ਇਹ ਆ ਕੀ ਕਰਤਾ?
ਔਰ ਕੁਛ ਹੈਗਾ ਸੀ।
ਕੁਛ ਨਹੀਂ ਹੈਗਾ ਸੀ।
ਚਿੱਟਾ ਚਿੱਟਾ ਹੈਗਾ ਸੀ।
ਚੱਲ ਮਾਰ ਬਾਲ।
ਪਾਣੀ ਪਾਣੀ ਹੈਗਾ ਸੀ ਚਿੱਟਾ ਚਿੱਟਾ।
ਬਾਹਰ ਪੀਂਦੇ ਨੇਗੇ ਪਾਣੀ ਹੋਈ।
ਫੜ।
ਉਹਦੇ ਕਿਵੇਂ ਫੋਨ 'ਚ ਝਾਕ ਰਹੇ ਵੀ ਹਾਂ ਮੈਂ ਪੀ ਰਿਹਾ, ਉਹ ਮੇਰੇ ਲੱਤਾਂ 'ਚ ਮਾਰੀ ਬਾਲ। ਆ ਦੇ ਕਿਵੇਂ ਬੈਠੇ ਨੇ। ਆ ਦੇਖੋ ਇਹਦੇ ਸਿਰ 'ਚ ਕੀ ਹੋ ਗਿਆ, ਗੋਮੜ ਹੋ ਗਿਆ ਇਹਦੇ ਸਿਰ 'ਚ। ਸ਼ਿਨਚੈਨ ਦੀ ਮੰਮੀ ਨਹੀਂ ਹੁੰਦੀ, ਸ਼ਿਨਚੈਨ ਦੀ ਮੰਮੀ ਜਦੋਂ ਆਏ ਮਾਰਦੀ ਉਹਦੇ ਇੱਥੇ ਬਾਲ ਜੀ ਨਿਕਲ ਜਾਂਦੀ। ਪਿੱਛੇ ਡੌਗੀ ਆ ਗਏ, ਅੰਦਰ ਚੱਲੋ।
ਮਾਨਾ ਮਾਨ ਇੱਧਰ ਦੇਖ।
ਉਹਦੇ ਦੋ ਡੌਗੀ ਆ ਗਏ।
ਹਾਂ,
ਸਿੱਧੂ ਤਾਂ ਆਹੀ ਸਾਈਕਲ ਸਿੱਖ ਜੂਗਾ।
ਉਹ ਡੌਗੀ ਆ ਪਿੱਛੇ ਮੋੜ ਲਾ।
ਓਏ ਆ ਜਾ ਏਕਮ, ਜਲਦੀ ਆ ਜਾ, ਆ ਜਾ ਆ ਜਾ, ਭੱਜ ਕੇ ਚਲਾ ਲਾ। ਅੰਦਰ ਚੱਲੋ ਸਾਰੇ, ਅੰਦਰ ਚਲੋ, ਡੌਗੀ ਆ ਗਏ।
ਹੋਰ ਕੀ ਹੈ?
ਏਕਮ ਦੇਖੋ ਕਿਵੇਂ ਜਾਂਦਾ ਦੱਬੀ।
ਪਹਿਲਾਂ ਸਾਈਕਲ ਹੀ ਨਹੀਂ ਆਉਂਦੀ ਹੁੰਦੀ ਸੀ, ਹੁਣ ਦੇਖ।
ਪਹਿਲਾਂ ਸਾਈਕਲ ਹੀ ਛੋਟੀ। ਚਲੋ ਅੰਦਰ। ਉਹ ਦੇ ਕਿਵੇਂ ਬੈਠੀ ਹੈ, ਦਵਾਈ ਲੈ ਆਈਓ ਚੰਗਾ ਜਾ ਕੇ, ਫਿਰ ਸਹੀ ਹੋ ਜਾਏਗੀ। ਇੱਧਰ ਹੋ ਜਾ, ਸਕੂਟਰੀ ਆ ਰਹੀ ਹੈ।
ਚੱਲ ਸਿੱਧੂ ਆਇਆ। ਡੌਗੀ ਤਾਂ ਚੱਲ ਗਈ।
ਡੌਗੀ ਚੱਲ ਗਏ, ਨੇਰਾ ਮੱਛਰ ਤਾਂ ਦੇ ਆ। ਕਿਵੇਂ ਛਿਪਕਲੀਆਂ ਦੇ ਕੋਲੇ ਦੇਖੋ ਨੱਚੀ ਜਾਂਦੇ ਨੇ। ਇੱਥੇ ਦੋ ਛਿਪਕਲੀਆਂ ਨੇਗੀਆਂ। ਆ ਦੇਖੋ ਦੋ। ਓਏ ਓਏ, ਸੁੱਟਤੀਆਂ ਦੋਨੇ ਥੱਲੇ ਉਹਨੇ, ਸਿੱਧੂ ਨੇ ਮਾਰ ਕੇ ਥੱਪੜ। ਮੰਮਾ
ਸਿੱਧੂ ਤਾਂ ਪੰਗੇ ਫੜ ਲੈਂਦਾ ਹੈ।
ਇੱਥੇ ਹੀ ਆ ਜਾਣਗੀਆਂ ਰਾਤ ਨੂੰ ਕਮਰੇ 'ਚ ਜਦੋਂ ਗੇਟ ਖੋਲਾਂਗੇ ਆਪਾਂ।
ਤੇਰੇ ਤੇ ਚੜ ਜਾਣਾ।
ਤੇਰੇ ਉੱਤੇ ਆ ਕੇ ਰਾਤ ਨੂੰ ਸੁੱਤੀ ਹੋਊਗੀ। ਹੈਲੋ ਸਿੱਧੂ। ਗਾਈਜ਼, ਹੁਣ ਹੋ ਗਿਆ ਕਿ ਸ਼ਾਮ ਤੇ ਮੰਮਾ ਕਰ ਰਹੇ ਨੇਗੇ ਸ਼ਾਮ ਦੀ ਰੋਟੀ ਦੀ ਤਿਆਰੀ।
ਤੇ ਮੰਮਾ ਕੀ ਬਣਾਇਆ?
ਸੱਸ ਰੋਜ਼ ਹੀ ਨਾ ਪੁੱਛਿਆ ਕਰ ਮੈਨੂੰ ਕੀ ਬਣਾਇਆ।
ਕੋਈ ਨਹੀਂ, ਦੱਸ ਦੋ ਕੀ ਬਣਾਇਆ।
ਅੱਜ ਸ਼ਿਮਲਾ ਮਿਰਚ ਬਣਾਈ ਹੈ।
ਸ਼ਿਮਲਾ ਮਿਰਚ ਨਾਲ ਕੁਛ?
ਦਹੀਂ।
ਠੀਕ ਹੈ। ਤੁਸੀਂ ਕੀ ਬਣਾਇਆ ਚਾਚੀ?
ਮੈਨੇ ਵਰਤ ਵਾਲੇ ਆਲੂ।
ਵਰਤ ਵਾਲੇ ਆਲੂ। ਤੁਸੀਂ ਵਰਤ ਰੱਖੇ ਹੋਏ ਨੇ?
ਹਾਂ, ਨਰਾਤੇ।
ਅੱਛਾ, ਨਰਾਤਿਆਂ ਦੇ ਵਰਤ ਰੱਖੇ ਹੋਏ ਨੇ ਚਾਚੀ ਨੇ, ਇਸ ਕਰਕੇ ਵਰਤਾਂ ਵਾਲੇ ਆਲੂ ਬਣਾਏ ਨੇ।
ਉਗਲੇ ਦੇ ਆਟੇ ਦੀ ਰੋਟੀ।
ਮੰਮਾ ਦਹੀਂ ਦੀ ਡੇਟ ਚੈੱਕ ਕਰਦੇ ਹੋਏ।
ਉਗਲੇ ਦੇ ਆਟੇ ਦੀ ਰੋਟੀ।
ਕੀ ਗੱਲ, ਸਹੀ ਹੈ? ਠੀਕ ਹੈ। ਸੀਮਿੰਟ ਵਾਲੀ ਰੋਟੀ ਓਗਲੇ ਦੇ ਆਟੇ
ਉਹਦਾ ਕਲਰ ਇਹੋ ਜਿਹਾ ਹੁੰਦਾ ਨਾ, ਜਮੀ ਇਹੋ ਜਿਹਾ ਹੁੰਦਾ ਉਹ ਆਟੇ ਦਾ।
ਹੂੰ
ਉਹ ਕਹਿੰਦੀ ਹੁੰਦੀ ਹੈ, ਮੰਮਾ ਸੀਮਿੰਟ ਵਾਲੀ ਰੋਟੀ ਹੈ ਇਹ, ਮੈਂ ਨਹੀਂ ਖਾਂਦੀ।
ਹੂੰ
ਏਕਮ ਖਾ ਲੈਂਦਾ, ਏਕਮ ਨੇ ਖਾਧੀ ਹੈ ਨਾ।
ਸਵਾਦ ਹੁੰਦੀ ਹੈ ਨਾ ਮੰਮਾ ਉਹ ਤਾਂ ਓਗਲੇ ਦੇ ਆਟੇ ਦੀ ਰੋਟੀ।
ਹਾਂ।
ਗੋਲਡ ਉਹਦਾ ਤੇਰੇ ਕੋਲ ਚਾਟ ਵੱਡਾ।
ਹਾਂ ਦੀਦੀ, ਸਬਜ਼ੀ ਪਾਈ ਹੋਈ ਹੈ।
ਤੇ ਗਾਈਜ਼, ਹੁਣ ਮੈਂ ਆਪਣੀ ਡਰੈਸ ਤੇ ਆਪਣਾ ਬੈਗ ਹੈ ਜਿਹੜਾ ਉਹ ਪੈਕ ਕਰਕੇ ਰੱਖ ਲੈਂਦੀ ਹਾਂ ਤਾਂ ਕਿ ਸਵੇਰੇ ਮੈਂ ਲੇਟ ਨਾ ਹੋਵਾਂ ਇਹਨਾਂ ਚੀਜ਼ਾਂ ਦੇ ਵਿੱਚ। ਤੇ ਹੁਣੀ ਆਪਾਂ ਰੱਖ ਲੈਂਦੇ ਹਾਂ। ਬੈਗ ਤਾਂ ਮੈਂ ਅੰਦਰੋਂ ਲੈ ਆਈ ਸੀਗੀ ਤੇ ਇੱਥੇ ਰੱਖ ਦਿੰਦੀ ਹੈਗੀ, ਕਿਉਂਕਿ ਮੈਂ ਇੱਥੋਂ ਹੀ ਲੈ ਕੇ ਜਾਂਦੀ, ਆਪਣੀ ਸਟੱਡੀ ਟੇਬਲ 'ਤੇ ਹੀ ਰੱਖ ਦਿੰਦੀ ਹਾਂ। ਤੇ ਗਾਈਜ਼, ਬੈਗ ਤਾਂ ਰੱਖਤਾ, ਹੁਣ ਮੈਂ ਆਪਣੀ ਡਰੈਸ ਲੈ ਕੇ ਆਉਣੀ ਹੈਗੀ ਤੇ ਉਹਨੂੰ ਤਹਿ ਲਾ ਕੇ ਰੱਖਦੀ ਹਾਂ।
I know you told your friend you're not okay. And tell me what's wrong and why you never said you felt that way. And guess you're trying to stay strong and fake a smile until I look away.
ਤੇ ਗਾਈਜ਼, ਮੈਂ ਆਪਣਾ ਜਿਹੜਾ ਬੈਗ ਤੇ ਆਪਣੀ ਡਰੈਸ ਹੈ ਜਿਹੜੀ ਉਹ ਸਾਫ਼ ਕਰਕੇ ਪੂਰੀ ਹੈ ਨਾ ਰੱਖ ਦਿੱਤੀ ਹੈ ਤਾਂ ਕਿ ਸਵੇਰੇ ਮੈਨੂੰ ਦਿੱਕਤ ਨਾ ਹੋਵੇ। ਤੇ ਮੰਮਾ ਕਹਿੰਦੇ ਹੁਣ ਮੇਰੀ ਹੈਲਪ ਕਰਾ, ਸਮਾਨ ਜਿਹੜਾ ਹੈਗਾ ਅੰਦਰ ਲੈ ਕੇ ਚੱਲ, ਕਿਉਂਕਿ ਹੁਣ ਹੋ ਗਿਆ ਰੋਟੀ ਦਾ ਟਾਈਮ ਤੇ ਹੁਣ ਅਸੀਂ ਖਾਣੀ ਹੈਗੀ। ਤੇ ਚਲੋ ਚੱਲਦੇ ਆ ਪਹਿਲਾਂ ਰੋਟੀ ਦਾ ਡੱਬਾ ਲੈ ਕੇ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਦਾਦੀ ਉਰਮਲਾ ਦਾਦੀ ਦੇ ਘਰੇ ਗਏ ਹੋਏ ਨੇ, ਇਸ ਕਰਕੇ ਦਾਦੀ ਨੇ ਸਾਨੂੰ ਮਿਰਚਾਂ ਦਾ ਅਚਾਰ ਭੇਜਿਆ ਹੈਗਾ ਪਾ ਕੇ। ਹੁਣ ਅਸੀਂ ਇਹਨੂੰ ਵੀ ਮੰਮਾ ਹੋਰੀ ਖਾਣਗੇ, ਮੈਂ ਤਾਂ ਨਹੀਂ ਖਾਂਦੀ ਮਿਰਚ ਦਾ ਅਚਾਰ। ਤੇ ਗਾਈਜ਼, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਆ ਗਿਆ ਡੌਗੀ, ਡੌਗੀ ਨਹੀਂ ਟੱਠਾ ਮਗਰ ਪੈ ਗਿਆ, ਭੱਜਾ, ਟੱਠਾ ਆ ਗਿਆ ਮਗਰ ਪੈ ਗਿਆ।